ਹਾਏ, ਆਪ ਲੁਕ ਗਏ, ਆਪ ਪਰੇ ਕਿਉਂ ਗਏ? ਮੇਰੇ ਪੁੱਤ ਦੇ ਬਰਾਬਰ ਗੋਲੀਆਂ ਖਾਂਦੇ। ਮੇਰੇ ਪੁੱਤ ਦਾ ਕੋਈ ਰੌਲਾ ਨਹੀਂ ਸੀ। ਲੱਭੂ, ਦੱਸੋ ਕਿਹੜਿਆਂ ਨੇ ਮਾਰਿਆ ਮੇਰਾ ਪੁੱਤ? ਹੁਣ ਹੁਣ ਦੱਸ ਦੇ ਗੁਜਰਾ, ਕਿੱਥੇ ਗਿਆ ਤੂੰ?
ਮਰ ਗਿਆ ਹੁਣ।
ਆਇਆ ਵੇ ਪੁੱਤ, ਤੇਰੇ ਬੂਟ ਉੱਥੇ ਤੁਰੇ ਫਿਰਦੇ ਆ।
ਪਰਿਵਾਰ ਕਿਹੇ ਜਿਹਾ ਜੀ?
ਪਰਿਵਾਰ ਬਹੁਤ ਵਧੀਆ ਜੀ, ਮੁੰਡਾ ਬਹੁਤ ਨੇਕ ਸੀਗਾ ਜੀ, ਬਹੁਤ ਵਧੀਆ ਸੁਭਾਅ ਸੀਗਾ ਜੀ ਮੁੰਡੇ ਦਾ, ਪਲੇਅਰ ਸੀਗਾ ਜੀ ਬਹੁਤ ਵਧੀਆ। ਚੌੜੀ ਦਾ ਕਿਸੇ ਨਾਲ ਪਾਉਂਦਾ ਹੀ ਨਹੀਂ ਸੀ, ਪਿੰਡ 'ਚ ਵੀ ਬਣੀ ਬਹੁਤ ਸੀਗੀ, ਹੱਸ ਕੇ ਲੰਘਦਾ ਸੀ ਕਦੋਂ ਲੰਘਦਾ ਸੀਗਾ। ਬਹੁਤ ਜਾਣੀ ਦੀ ਕੱਦ ਕਾਠ ਬਹੁਤ ਸੀ, ਬਹੁਤ ਵਧੀਆ ਗੇਮ ਸੀਗੀ ਜੀ। ਵਿਚਾਰਾ ਘਰ ਹੀ ਇਕੱਲਾ ਜਵਾਕ ਸੀ।
ਕੌਣ ਕੌਣ ਆ ਪਰਿਵਾਰ ਦੇ ਵਿੱਚ?
ਹਾਏ, ਆਪ ਲੁਕ ਗਏ, ਆਪ ਪਰੇ ਕਿਉਂ ਗਏ? ਮੇਰੇ ਪੁੱਤ ਦੇ ਬਰਾਬਰ ਗੋਲੀਆਂ ਖਾਂਦੇ। ਮੇਰੇ ਪੁੱਤ ਦਾ ਕੋਈ ਰੌਲਾ ਨਹੀਂ ਸੀ, ਮੇਰੇ ਪੁੱਤ ਦਾ ਨਹੀਂ ਸੀ ਕੋਈ ਰੌਲਾ।
ਇਹਦਾ ਮੁਕਾਬਲਾ ਸੀ, ਇਹ ਧੋਖੇ ਨਾਲ ਤੇਜ ਪਾਲ ਲੈ ਗਿਆ।
ਲੱਭੂ, ਦੱਸੋ ਕਿਹੜਿਆਂ ਨੇ ਮਾਰਿਆ ਮੇਰਾ ਪੁੱਤ? ਹੁਣ ਹੁਣ ਦੱਸ ਦੇ ਗੁਜਰਾ, ਕਿੱਥੇ ਗਿਆ ਤੂੰ?
ਮਰ ਗਿਆ ਹੁਣ ਵਿਚਾਰਾ।
ਹੁਣ ਤੂੰ ਦੱਸ ਮੇਰਾ ਪੁੱਤ, ਤੂੰ ਲੈ ਕੇ ਗਿਆ ਸੀ, ਰੌਲਾ ਤੇਰਾ ਸੀ। ਘਰੋਂ ਕਹਿੰਦਾ ਨੀਕਰ ਲਾ ਕੇ ਆ, ਲੋਰ ਪਾਇਆ, ਬੂਟ ਪਾਇਆ। ਵੇ ਪੁੱਤ, ਤੇਰੇ ਬੂਟ ਉੱਥੇ ਤੁਰੇ ਫਿਰਦੇ ਆ, ਤੇਰਾ ਬੂਟ ਤੁਰਿਆ ਫਿਰਦਾ ਉੱਤੇ ਤੇਰਾ ਪੁੱਤ ਇਹਨਾਂ ਦਾ ਤਾਂ ਉੱਤੇ ਕੁਛ ਵੀ ਨਹੀਂ। ਹਾਏ।
ਨਹੀਂ ਜੀ, ਕਿੰਨਾ ਚਿਰ ਉਹ ਗ੍ਰਿਫਤਾਰ ਨਹੀਂ ਹੁੰਦੇ ਜੀ, ਕਿਹਨਾਂ ਨੇ ਗੋਲੀ ਮਾਰੀ ਜੀ, ਓਨਾ ਚਿਰ ਪੋਸਟਮਾਰਟਮ ਨਹੀਂ ਕਰਾਇਆ ਜਾਊਗਾ ਸਾਰਿਆਂ ਨੇ।
ਸੰਸਕਾਰ ਬਾਰੇ ਤੇ ਅੰਤਿਮ ਸੰਸਕਾਰ ਵੀ ਨਹੀਂ ਕਰਨਾ।
ਜੀ ਨਹੀਂ।
ਪਰਿਵਾਰ
ਕੁਝ ਪਤਾ ਲੱਗਿਆ ਜੀ, ਮਤਲਬ ਇਹ ਕਿਹਨਾਂ ਨੇ ਗੋਲੀ ਮਾਰੀ ਹੈ, ਕਿਵੇਂ?
ਹਾਂਜੀ, ਰੁੰਮੇ ਦੇ ਆ ਜੀ ਮੁੰਡੇ।
ਅੱਛਾ ਜੀ, ਕੋਈ ਦੁਸ਼ਮਣੀ ਸੀ ਉਹਨਾਂ ਨਾਲ ਪੁਰਾਣੀ ਜਾਂ ਕੀ?
ਹਾਂਜੀ ਹਾਂਜੀ। ਨਹੀਂ, ਕੋਈ ਦੁਸ਼ਮਣੀ ਨਹੀਂ ਸੀਗੀ ਜੀ।
ਇਹ ਪਰਿਵਾਰ ਕਿਹੇ ਜਿਹਾ ਜੀ?
ਪਰਿਵਾਰ ਬਹੁਤ ਵਧੀਆ ਜੀ, ਮੁੰਡਾ ਬਹੁਤ ਨੇਕ ਸੀਗਾ ਜੀ, ਬਹੁਤ ਵਧੀਆ ਸੁਭਾਅ ਸੀਗਾ ਜੀ ਮੁੰਡੇ ਦਾ, ਪਲੇਅਰ ਸੀਗਾ ਜੀ ਬਹੁਤ ਵਧੀਆ।
ਜੀ ਹਾਂਜੀ
ਅਤੇ ਵਿਚਾਰੇ ਨੇ ਕਿਸੇ ਆ ਚੌੜੀ ਦਾ ਕਿਸੇ ਨਾਲ ਪਾਉਂਦਾ ਹੀ ਨਹੀਂ ਸੀ, ਪਿੰਡ 'ਚ ਵੀ ਬਣੀ ਬਹੁਤ ਸੀਗੀ, ਹੱਸ ਕੇ ਲੰਘਦਾ ਸੀ ਕਦੋਂ ਲੰਘਦਾ ਸੀਗਾ।
ਜੀ।
ਬਹੁਤ ਜਾਣੀ ਦੀ ਕੱਦ ਕਾਠ ਬਹੁਤ ਸੀ, ਬਹੁਤ ਵਧੀਆ ਗੇਮ ਸੀਗੀ ਜੀ। ਵਿਚਾਰਾ ਘਰ ਹੀ ਇਕੱਲਾ ਜਵਾਕ ਸੀਗਾ ਜੀ।
ਕੌਣ ਕੌਣ ਆ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਕਿੰਨੇ ਮੈਂਬਰ ਹੈਗੇ ਜੀ?
ਇਹ ਜੀ ਇੱਕ ਬੇਟੀ ਹੈ, ਇੱਕ ਬੇਟਾ ਸੀਗਾ ਜੀ ਇਹਨਾਂ ਦਾ, ਮਾਂ ਅਤੇ ਪਿਓ ਆ ਜੀ, ਇੱਕ ਦਾਦੀ ਹੈ।
ਜੀ।
ਕੰਮ ਕੀ ਹੈ ਇਹਨਾਂ ਦਾ, ਕੀ ਕਰਦੇ ਸੀ?
ਕੰਮ ਖੇਤੀਬਾੜੀ ਹੈ ਜੀ। ਹਾਂਜੀ।
ਕੋਈ ਸੁਭਾਅ 'ਚੋਂ ਲੱਗਦਾ ਸੀ ਇਹ ਜਿਹਾ ਕੋਈ ਗੈਂਗਸਟਰਾਂ ਵਾਲਾ ਕੋਈ ਕੰਮ ਜਾਂ ਕਦੀ?
ਨਹੀਂ ਜੀ, ਨਹੀਂ ਨਹੀਂ, ਜਮਾਂ ਹੀ ਨਹੀਂ ਸੀਗਾ ਜੀ।
ਕਬੱਡੀ ਖਿਡਾਰੀ ਸੀ।
ਹੋਰਾਂ ਨੇ ਕਬੱਡੀ ਖਿਡਾਰੀ ਸੀਗਾ ਜੀ।
ਅਜੇ ਤੱਕ ਕੁਝ ਪਤਾ ਲੱਗਿਆ ਵੀ ਕਿਉਂ ਮਾਰਿਆ, ਕਿਉਂ, ਜਿਹੜੇ ਮੁੰਡੇ ਨਾਲ ਗਏ ਸੀ ਦੇ ਦੋਸਤ?
ਨਹੀਂ ਜੀ, ਕੋਈ ਪਤਾ ਨਹੀਂ ਲੱਗਿਆ ਜੀ ਹਜੇ।
ਕਿਸੇ ਨੇ ਦੱਸਿਆ ਕੁਝ ਵੀ ਕੀ ਹੋਇਆ ਸੀ?
ਨਹੀਂ ਦੱਸਿਆ ਨਹੀਂ ਜੀ ਕੋਈ।